ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਆਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਤੇ ਦਿਨ ਆ ਜੀ ਅੱਜ ਸੋਮਵਾਰ, ਤੇ ਆਪਾਂ ਸਟਾਰਟਿੰਗ ਬਲੌਗ ਦੀ ਛੇ ਵਜੇ ਕਰਨ ਲੱਗੇ ਹਨਾ, ਕਿਉਂਕਿ ਗਰਮੀ ਇੰਨੀ ਕੁ ਜ਼ਿਆਦਾ ਹੋਈ ਪਈ ਹੈ, ਅੰਦਰ ਬੈਠੇ ਰਹੇ ਹਨਾ। ਹੁਣ ਮੈਂ ਮਨਕੀਰਤ ਨੂੰ ਕਿਹਾ ਵੀ ਮੈਂ ਕਿਹਾ ਬਲੌਗ ਬਣਾਈਏ ਪੁੱਤ, ਬਣਾ ਦੇ। ਕਹਿੰਦਾ ਬਣਾ ਦਿੰਦਾ ਹੈ ਭੂਆ ਮੈਂ। ਤੇ ਮੈਂ ਆਟਾ ਗੁੰਨਣ ਲੱਗਦੀ ਸੀ ਕਿਉਂਕਿ ਰਣਵੀਰ ਨੇ ਡਿਊਟੀ ਜਾਣਾ। ਤੇ ਬਾਕੀ ਜੀ ਕੱਲ ਆਪਣਾ ਬਲੌਗ ਕਿਉਂ ਨਹੀਂ ਆਇਆ ਹਨਾ, ਬਲੌਗ ਕਿੱਥੋਂ ਆਵੇ, ਮੇਰੇ ਤਾਂ ਫੋਨ ਨੂੰ ਪਤਾ ਨਹੀਂ ਕੀ ਹੋ ਗਿਆ ਨਾ, ਸਕਰੀਨ ਜਮਾ ਬਲੈਕ ਹੋ ਗਈ ਤੇ ਉਵੇਂ ਫੋਨ ਚੱਲੀ ਜਾਵੇ ਹਨਾ, ਵੀ ਜਿਵੇਂ ਕੋਈ ਫੋਨ ਵਗੈਰਾ ਆਉਂਦਾ ਸੀ ਫਲੈਸ਼ ਲਾਈਟ ਬੈਕ ਸਾਈਡ ਜਗਦੀ ਸੀਗੀ, ਕਿਉਂਕਿ ਮੈਂ ਮਤਲਬ ਜੇ ਕੋਈ ਫੋਨ ਆਉਂਦਾ ਨਾ ਤਾਂ ਫਲੈਸ਼ ਲਾਈਟ ਚਾਨਣ ਕਰਦੀ ਹੈ ਇਹਦਾ, ਮੈਂ ਉਹ ਔਨ ਕਰ ਰੱਖਿਆ ਆਪਸ਼ਨ ਫਲੈਸ਼ ਲਾਈਟ ਵਾਲਾ, ਤੇ ਸਾਰੀ ਸਕਰੀਨ ਜਮਾ ਡੈੱਡ ਹੋ ਗਈ, ਪਤਾ ਨਹੀਂ ਕੀ ਕੁਛ ਹੋ ਗਿਆ। ਤੇ ਫੋਨ ਨਾ ਆਉਂਦੇ ਦਾ ਪਤਾ ਲੱਗੇ, ਵੈਸੇ ਉਹ ਫਲੈਸ਼ ਲਾਈਟ ਤੋਂ ਪਤਾ ਲੱਗਦਾ ਸੀ ਵੀ ਫੋਨ ਆ ਰਿਹਾ ਹੈਗਾ, ਵੈਸੇ ਘੰਟੀ ਵਗੈਰਾ ਕੁਛ ਨਹੀਂ ਆਉਂਦੀ ਸੀ। ਤੇ ਕੱਲ ਅਸੀਂ ਮੈਂ ਤੇ ਪਾਪਾ ਚਾਰ ਵਜੇ ਫੋਨ ਫੜਾ ਕੇ ਆਏ ਦੁਕਾਨ ਤੇ, ਫੋਨ ਚਾਰ ਵਜੇ ਫੜਾ ਕੇ ਅੱਜ ਬਾਰਾਂ ਵਜੇ ਦਿਨੇ ਫੋਨ ਮਿਲਿਆ ਗਾ, ਠੀਕ ਕਰਕੇ ਦਿੱਤਾ ਉਹਨਾਂ ਨੇ। ਕਹਿੰਦੇ ਸਕਰੀਨ ਖਰਾਬ ਹੋ ਗਈ ਹੈ ਨਾ। ਤੇ ਨਵਾਂ ਫੋਨ ਸੀਗਾ ਰੈਡਮੀ ਦਾ, ਐਡਾ ਸੋਹਣਾ ਫੋਨ, ਮੈਂ ਪੰਦਰਾਂ ਸੋਲਾਂ ਹਜ਼ਾਰ ਸੋਲਾਂ ਦਾ ਲਿਆ ਸੀਗਾ ਇਹ, ਤੇ ਸਕਰੀਨ ਹੋ ਗਈ ਖਰਾਬ ਇਹਦੀ ਜਦੋਂ। ਤੇ ਹੁਣ ਫਿਰ ਨਾ ਮਤਲਬ ਕਿ ਬਾਰਾਂ ਕੁ ਵਜੇ ਫੜ ਕੇ ਲਿਆਇਆ ਰਣਵੀਰ ਤੇ ਅਮਨ ਕੰਮ ਗਏ ਸੀ ਮਾੜਾ ਜਿਹਾ ਬੈਂਕ 'ਚ, ਤੇ ਇਹ ਫੋਨ ਫੜ ਲਿਆ ਤੇ ਉਹਨੇ ਫਿਰ ਫੋਨ ਫੜੇ ਬਾਅਦ ਇਹਨੇ ਰਬੜਾਂ ਚੜਾ ਰੱਖੀਆਂ ਸਕਰੀਨ ਤੇ। ਫਿਰ ਉਹ ਕਹਿੰਦੇ ਮਤਲਬ ਕਿ ਦੋ ਘੰਟੇ ਨਹੀਂ ਰਬੜਾਂ ਲਾਉਣੀਆਂ ਹਨਾ।
ਚੜੀਆਂ ਹੀ ਆ। ਜਦੋਂ ਮੰਮੀ ਦਾ ਠੀਕ ਕਰਾਇਆ ਸੀ ਉਦੋਂ ਵੀ ਚੜੀਆਂ ਹੀ ਆਈਆਂ ਸੀ।
ਹਾਂ ਹਾਂ, ਤੇ ਫਿਰ ਉਹ ਕਹਿੰਦੇ ਹਨਾ ਵੀ ਦੋ ਘੰਟੇ ਰਬੜਾਂ ਨਹੀਂ ਲਾਉਣੀਆਂ। ਤੇ ਫਿਰ ਮੈਂ ਆਖਿਆ ਵੀ ਨਹੀਂ, ਆਪਾਂ ਦੋ ਘੰਟੇ ਕੀ, ਆਪਾਂ ਜਿੰਨਾ ਟਾਈਮ ਵੱਧ ਤੋਂ ਵੱਧ ਆਪਾਂ ਰਬੜਾਂ ਚੜੀਆਂ ਰਹਿਣ ਦਿੰਦੇ ਸਕਰੀਨ ਤੇ ਹਨਾ, ਆਪਾਂ ਲਾਉਂਦੇ ਨਹੀਂ। ਤੇ ਫਿਰ ਆਪਾਂ ਰਬੜਾਂ ਲਾਈਆਂ ਜੀ ਤਿੰਨ ਵੱਜ ਕੇ ਪੰਦਰਾਂ ਮਿੰਟਾਂ ਤੇ, ਫਿਰ ਮੈਂ ਫੋਨ 'ਚ ਸਿਮ ਪਾਇਆ ਤੇ ਫਿਰ ਮੈਂ ਫੋਨ ਔਨ ਕਰਿਆ ਹਨਾ। ਤੇ ਤਾਂ ਹੀ ਤਾਂ ਕੱਲ ਦਾ ਨਾ ਕੋਈ ਬਲੌਗ ਆਇਆ, ਨਾ ਕੋਈ ਕਮੈਂਟਾਂ ਦੇ ਰਿਪਲਾਈ, ਕੁਛ ਵੀ ਨਹੀਂ ਹੋਏ ਹਨਾ, ਕਿਉਂਕਿ ਤੁਹਾਨੂੰ ਪਤਾ ਜੀ ਕੱਲ ਸਵੇਰੇ ਹੀ ਹੋ ਗਿਆ ਗਿਆਰਾਂ ਵਜੇ ਖਰਾਬ ਫੋਨ, ਪਤਾ ਨਹੀਂ ਕੀ ਚੱਕਰ ਪੈ ਗਿਆ ਇਹਨੂੰ। ਤੇ ਸਾਰਾ ਦਿਨ ਕੱਲ ਫੋਨ ਤੋਂ ਬਿਨਾਂ ਰਹੀ ਮੈਂ ਹਨਾ। ਤੇ ਨਾ ਕਿ ਸ਼ਾਮ ਨੂੰ ਵੀ ਐ ਆਦਤ ਜੀ ਪਈ ਹੋਈ ਆ ਨਾ ਵੀ ਜਿਵੇਂ ਕਿ ਬਲੌਗ ਪਾਉਣੇ ਆ ਤਾਂ ਕਮੈਂਟਾਂ ਦੇ ਰਿਪਲਾਈ ਵਗੈਰਾ ਕਰਦੇ ਆ ਹਨਾ, ਤੇ ਜਾਂ ਵੀ ਚਲੋ ਇੰਸਟਾਗ੍ਰਾਮ ਦੇਖ ਲੈਂਦੇ ਦੋ ਘੰਟੇ, ਵੀ ਨੀਂਦ ਤੁਹਾਨੂੰ ਪਤਾ ਪੈਂਦਿਆਂ ਨੂੰ ਕਿਹੜੀ ਨੀਂਦ ਆਉਂਦੀ ਹੈ, ਵਿਹਲੇ ਆ ਇੱਥੇ ਹਨਾ। ਚਲੋ ਘਰੇ ਤਾਂ ਸਾਰਾ ਕੰਮ ਧੰਦਾ ਜਦੋਂ ਏ ਟੂ ਜ਼ੈਡ ਬੰਦੇ ਨੇ ਕਰਨਾ, ਆਪੇ ਥਕਾਨ ਆ ਜਾਂਦੀ ਹੈ। ਤੇ ਰਾਤ ਸਾਢੇ ਗਿਆਰਾਂ ਵਜੇ ਸੁੱਤੀ ਮੈਂ ਹਨਾ, ਸਾਢੇ ਗਿਆਰਾਂ ਮੈਂ ਆਖਿਆ ਬੜਾ ਨੀਂਦ ਹੀ ਨਹੀਂ ਆਉਂਦੀ, ਕੀ ਕਰਾਂ ਮੈਂ ਹਨਾ, ਕਿਉਂਕਿ ਟੈਨਸ਼ਨ ਹੋ ਜਾਂਦੀ, ਫੋਨ ਦੀ ਟੈਨਸ਼ਨ ਹੋ ਗਈ ਵੀ ਹਨਾ ਵੀ ਖਰਾਬ ਹੋ ਗਿਆ, ਪਤਾ ਨਹੀਂ ਚੱਲੂਗਾ ਕਿ ਨਹੀਂ। ਬਾਕੀ ਐਂ ਹੁੰਦਾ ਹਨਾ ਵੀ ਜਿਹੜੇ ਫੋਨ 'ਚ ਹੁਣ ਵੀ ਜਿਵੇਂ ਕਿ ਚੈਨਲ ਬਣਾਇਆ ਆਪਣੇ, ਇਸੇ ਫੋਨ 'ਚ ਚੈਨਲ ਚੱਲਦਾ ਹਨਾ, ਤੇ ਇਹ ਵੀ ਜ਼ਰੂਰੀ ਹੁੰਦਾ ਹਨਾ ਵੀ ਹਾਏ ਫੋਨ ਬੰਦ ਹੈ, ਕੀ ਕਾਰਨ ਹੋ ਗਿਆ ਹਨਾ, ਤੇ ਵੀ ਕਿਸੇ ਪਤਾ ਨਹੀਂ ਸਹੀ ਹੋਊਗਾ ਕਿ ਨਹੀਂ, ਐਵੇਂ ਪੈਸੇ ਲੱਗ ਗਏ ਬੇਫਾਲਤੂ ਹਨਾ। ਤੇ ਫੋਨ ਮੇਰੇ ਤੇ ਤੇਰਾਂ ਸੌ ਰੁਪਈਆ ਲੱਗ ਗਿਆ, ਸਾਢੇ ਤੇਰਾਂ ਸੌ ਰੁਪਈਆ। ਫਿਰ ਭਾਈ ਤੜਕੇ ਰਣਵੀਰ ਤੇ ਅਮਨ ਗਏ ਸੀਗੇ ਬੈਂਕ 'ਚ, ਤੇ ਸਾਨੂੰ ਗਿਆਰਾਂ ਵਜੇ ਦਾ ਕਿਹਾ ਸੀ, ਕਹਿੰਦੇ ਵੀ ਗਿਆਰਾਂ ਵਜੇ ਅੱਜ ਫੋਨ ਦੇ ਦਾਂਗੇ ਤੁਹਾਨੂੰ।
ਤੇ ਜਦੋਂ ਇਹ ਗਏ ਉਦੋਂ ਕਹਿੰਦੇ
ਲੋ ਬਾਰਾਂ ਵਜੇ ਨਹੀਂ ਆਖੀ ਜਾਂਦੇ ਸੀ ਉਦੋਂ।
ਨਹੀਂ, ਪਹਿਲਾਂ ਗਿਆਰਾਂ ਵਜੇ ਗਏ ਸੀ ਨਾ, ਫਿਰ ਉਹ ਜਦੋਂ ਗਏ ਤੇ ਫੋਨ ਕਹਿੰਦੇ ਹਜੇ ਠੀਕ ਨਹੀਂ ਹੋਇਆ, ਹਜੇ ਤਾਂ ਸਕਰੀਨ ਨਹੀਂ ਮਿਲੀ, ਉਹ ਨਹੀਂ ਮਿਲੀ, ਬੜੀ ਟੈਨਸ਼ਨ। ਫਿਰ ਇਹਨੇ ਬੈਂਕ ਬੁੰਕ ਦਾ ਕੰਮ ਕਰਕੇ ਜਦੋਂ ਵਾਪਸ ਆਏ, ਬੈਂਕ ਚੋਂ ਫ੍ਰੀ ਹੋਏ, ਫਿਰ ਇਹ ਆਉਂਦੇ ਹੋਏ ਫੋਨ ਫੜ ਲਿਆ ਏ। ਫਿਰ ਉਹਨਾਂ ਦਾ ਫੋਨ ਆ ਗਿਆ ਸੀ, ਕਹਿੰਦੇ ਵੀ ਫੋਨ ਆਪਦਾ ਲੈ ਜਾਓ ਤੁਸੀਂ, ਸਹੀ ਕਰਤਾ। ਤੇ ਇਹੋ ਜਿਹਾ ਨੁਕਸਾਨ ਹੁੰਦਾ ਵੀ ਕੱਲ ਤਾਂ ਕੋਈ ਦਿਨ ਮਾੜਾ ਹੀ ਚੜਿਆ ਸੀਗਾ ਹਨਾ, ਵੀ ਜਿਹੜਾ ਇੰਨਾ ਜ਼ਿਆਦਾ ਫੋਨ ਦਾ ਹੀ ਨੁਕਸਾਨ ਹੋ ਗਿਆ। ਤੇ ਅੱਜ ਆਪਾਂ ਬਲੌਗ ਸਟਾਰਟ ਕਰ ਲਿਆ ਜੀ, ਅੱਜ ਆਪਾਂ ਬਲੌਗ ਜ਼ਰੂਰ ਹਨਾ ਅਪਲੋਡ ਕਰਾਂਗੇ ਤੁਹਾਡੇ ਲਈ, ਜਦੋਂ ਵੀ ਇਹ ਹੁੰਦਾ ਹੀ ਚੈਨਲ ਬਣਾ ਲਿਆ ਹਨਾ। ਤੇ ਐਡੀ ਕੁ ਜ਼ਿਆਦਾ ਮਜਬੂਰੀ ਹੋ ਗਈ ਸੀ ਮੇਰੀ ਫੋਨ ਬਿਨਾਂ।
ਸਕਰੀਨ ਸਾਫ਼ ਹੋ ਗਈ ਹੂੰ, ਸਕਰੀਨ ਸਹੀ ਹੋ ਗਈ ਹੂੰ।
ਸਕਰੀਨ ਸਹੀ ਹੋ ਗਈ ਭਾਈ, ਸਾਡਾ ਮਨਕੀਰਤ ਕਹਿੰਦਾ ਸਕਰੀਨ ਸਹੀ ਹੋ ਗਈ, ਹੁਣ ਨਵੀਂ ਸਕਰੀਨ ਪਵਾਏ ਤਾਂ ਨਾ ਸਕਰੀਨ ਬਹੁਤ ਸੋਹਣੀ ਹੋ ਗਈ ਹਨਾ। ਪੈਸੇ ਵੀ ਬਹੁਤ ਸੋਹਣੇ ਹੋ ਗਏ, ਤੇਰਾਂ ਸੌ ਸਾਢੇ ਤੇਰਾਂ ਸੌ ਰੁਪਇਆ ਲੱਗਿਆ, ਉਹ ਵੀ ਬਹੁਤ ਸੋਹਣੇ ਸੀਗੇ ਨੋਟ, ਹੁਣ ਨਹੀਂ ਬੋਲਦਾ। ਤੇ ਲਓ ਜੀ, ਆਟਾ ਆਪਾਂ ਗੁੰਨ ਲਿਆ ਹਨਾ, ਕਿਉਂਕਿ ਰਣਵੀਰ ਨੇ ਜਾਣਾ ਡਿਊਟੀ। ਸਬਜ਼ੀ ਅਮਨ ਨੇ ਬਣਾ ਲਈ ਸੀ, ਕੁਛ ਨਹੀਂ ਕਰਿਆ, ਮੈਂ ਤਾਂ ਆਟਾ ਗੁੰਨਿਆ ਉੱਠ ਕੇ। ਤੇ ਵੈਸੇ ਠੀਕ ਠਾਕ ਹੈ ਜੀ, ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ ਨਾ, ਵੀ ਸਭ ਠੀਕ ਹੈ, ਘਰ ਪਰਿਵਾਰ ਠੀਕ ਹੈ, ਮੈਂ ਵੀ ਠੀਕ ਹੈ। ਤੇ ਬਸ ਆ ਫੋਨ ਵਾਲਾ ਚੱਕਰ ਜਿਹਾ ਹੋ ਗਿਆ ਸੀਗਾ ਨਾ, ਕੋਈ ਗਰੋਹ ਸੀਗਾ ਕੱਲ ਤਾਂ ਵੀ ਜਿਹੜਾ ਗਿਆਰਾਂ ਵਜੇ ਨੂੰ ਫੋਨ ਖਰਾਬ ਹੋ ਗਿਆ। ਤੇ ਚਲੋ ਹੁਣ ਆਪਾਂ ਥੋੜਾ ਜਿਹਾ ਧਿਆਨ ਰੱਖਾਂਗੇ ਫੋਨ ਦਾ ਹਨਾ, ਕਿਉਂਕਿ ਬਲੌਗ ਬਣਾਉਣੇ ਆ। ਚਲੋ ਉਵੇਂ ਵੈਸੇ ਨਾਰਮਲ ਤਾਂ ਕੋਈ ਗੱਲ ਨਹੀਂ ਹੁੰਦੀ ਹਨਾ, ਵੀ ਜਦੋਂ ਪਤਾ ਆਪਾਂ ਬਲੌਗ ਬਣਾਉਣੇ ਆ ਤਾਂ ਸੋ ਫਿਰ ਡੇਲੀ ਦੀ ਡੇਲੀ ਬਲੌਗ ਤਾਂ ਅਪਲੋਡ ਕਰਨੇ ਹੁੰਦੇ, ਕਿਉਂਕਿ ਕੰਮ ਹੈ ਇਹ ਆਪਣਾ। ਤੇ ਚਲੋ ਜੀ, ਅੱਜ ਵਾਲਾ ਬਲੌਗ ਤਾਂ ਹੋ ਗਿਆ ਸਟਾਰਟ। ਆਪਾਂ ਹੌਲੀ ਹੌਲੀ ਹਨਾ ਤੁਹਾਡੇ ਵਾਸਤੇ ਦਸ ਪੰਦਰਾਂ ਮਿੰਟਾਂ ਦਾ ਬਲੌਗ ਤਾਂ ਜ਼ਰੂਰ ਬਣਾ ਦਾਂਗੇ, ਕਿਉਂਕਿ ਰਣਵੀਰ ਤਿਆਰ ਹੋਊਗਾ, ਕੁਛ ਉਹਨੂੰ ਲੈ ਲਾਂਗੇ ਵੀਡੀਓ 'ਚ, ਪੱਗ ਪੁੱਗ ਬੰਨੂਗਾ। ਤੇ ਬਾਕੀ ਹਨਾ ਹਜੇ ਮੇਰੇ ਰਿਪਲਾਈ ਕਰਨ ਵਾਲੇ ਪਏ ਜੀ, ਤਰਲੋਕੇ ਵਾਲਾ ਸਾਹਿਬ ਗਏ ਸੀ ਨਾ, ਜਿਹੜੇ ਕਮੈਂਟ ਆਏ ਪਏ ਉਹ ਅੱਜ ਮੈਂ ਸ਼ਾਮ ਨੂੰ ਰਿਪਲਾਈ ਕਰਦੀ ਹਾਂ ਸਾਰੇ ਭੈਣਾਂ ਦੇ ਕਮੈਂਟਾਂ ਦੇ। ਤੇ ਸਾਰੇ ਭੈਣ ਭਰਾ ਗੁੱਸਾ ਨਾ ਮੰਨਿਓ ਹਨਾ ਵੀ ਰਿਪਲਾਈ ਨਹੀਂ ਕਰਿਆ। ਰਿਪਲਾਈ ਕਿੱਥੋਂ ਕਰਾਂ ਜੀ, ਮੇਰੇ ਕੋਲ ਤਾਂ ਫੋਨ ਹੀ ਹੈ ਨਹੀਂ ਸੀ ਆਪਦਾ ਜਦੋਂ ਹਨਾ। ਸਿਮ ਕੱਢ ਕੇ ਦੇਤਾ ਉਹਨਾਂ ਨੇ, ਸ਼ਾਪ ਤੇ ਪਿਆ ਸੀਗਾ ਫੋਨ ਮੇਰਾ, ਸਿਮ ਮੇਰੇ ਕੋਲੇ ਸੀ। ਤੇ ਚਲੋ ਐਂ ਤਾਂ ਹੁੰਦਾ ਹੀ ਰਹਿੰਦਾ ਨਾ, ਜੋ ਕਿ ਕੋਈ ਵੀ ਚੀਜ਼ ਹੈ ਚੱਲਦੀ ਹੈ ਨਾ, ਖਰਾਬ ਤਾਂ ਹੋ ਜਾਂਦੀ, ਕੁਛ ਵੀ ਹੈ, ਭਾਵੇਂ ਦੀ ਛੋਟੀ ਚੀਜ਼ ਹੈ, ਭਾਵੇਂ ਵੱਡੀ ਚੀਜ਼ ਹੈ, ਭਾਵੇਂ ਮਹਿੰਗੀ ਹੈ, ਭਾਵੇਂ ਸਸਤੀ ਹੈ। ਤੇ ਲਓ ਜੀ, ਆਟਾ ਆਪਾਂ ਗੁੰਨ ਲਿਆ ਤੇ ਹੁਣ ਆਪਾਂ ਪਰਾਤ ਤੋਂ ਲਾ ਲਈਏ ਆਟਾ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਗਰਮੀ ਇਸ ਤਰ੍ਹਾਂ ਵੀ ਪਹਿਲਾਂ ਤਾਂ ਦਿਨੇ ਸਵੇਰੇ ਕਣੀਆਂ ਜਿਹੀਆਂ ਡਿੱਗਣ ਲੱਗ ਗਈਆਂ ਹਨਾ, ਗਿਆਰਾਂ ਕੁ ਵਜੇ ਕਣੀਆਂ ਡਿੱਗ ਕੇ ਫੇਰ ਐਡੀ ਛੜਾਕੇਦਾਰ ਧੁੱਪ ਕੱਢ ਲਈ ਰੱਬ ਨੇ। ਬਸ ਮੌਸਮ ਗੰਦਾ ਜਿਹਾ ਹੀ ਹੈ, ਸਾਰੇ ਭੈਣ ਭਰਾ ਬਚਤ ਰੱਖੋ ਆਪਦੀ ਹਨਾ, ਵੀ ਇਹੋ ਜਿਹੇ ਮੌਸਮ 'ਚ ਕਹਿੰਦੇ ਹੁੰਦੇ ਬਿਮਾਰ ਵੀ ਬੰਦਾ ਬਹੁਤ ਛੇਤੀ ਹੁੰਦਾ। ਤੇ
ਮੱਖੀਆਂ ਐ ਸਾਲੇ ਮੱਖੀਆਂ ਤੰਗ ਕਰਦੀਆਂ।
ਤੂੰ ਤਾਂ ਜਸ਼ਨ ਵਰਗੇ ਆ, ਮੱਖੀਆਂ ਨੇ ਤਾਂ ਤੰਗ ਕਰਨਾ ਹੀ ਸੀ ਤੈਨੂੰ। ਤੇ ਚਲੋ ਜੀ, ਫੇਰ ਮਿਲਦੇ ਆ ਨਾ ਆਪਾਂ।
ਲਓ ਜੀ, ਰਣਬੀਰ ਹੋਈ ਜਾਂਦਾ ਤਿਆਰ, ਇਹ ਜਾਂਦਾ ਡਿਊਟੀ ਤੇ ਰੋਟੀ ਬਣਾਈ ਜਾਂਦੀ ਅਮਨ, ਤੇ ਬਸ ਇਹ ਨਹਾ ਕੇ ਹੁਣ ਬਸ ਪੱਗ ਵਗੈਰਾ ਬੰਨ੍ਹਦਾ ਤੇ ਇਹ ਤੋਂ ਬਾਅਦ ਜਾਊਗਾ ਡਿਊਟੀ। ਤੇ ਬਸ ਚਲੋ ਮੈਂ ਕਿਹਾ ਤੁਹਾਡੇ ਨਾਲ ਕੁਛ ਨਾ ਕੁਛ ਕੰਮ ਕਾਰ ਦੀ ਵੀਡੀਓ ਸ਼ੇਅਰ ਕਰਦੇ ਹਾਂ। ਤੇ ਮੈਂ ਤੇ ਮਨਕੀਰਤ ਪਿਆਉਣੇ ਆ ਮੈਸਾਂ ਨੂੰ ਪਾਣੀ। ਲਓ ਜੀ, ਆਪਾਂ ਪਿਆਉਣੇ ਆ ਪਾਣੀ ਮੈਸਾਂ ਨੂੰ, ਅਮਨ ਰਣਬੀਰ ਦੀ ਰੋਟੀ ਲਾਈ ਜਾਂਦੀ। ਚਲੋ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਆਪਾਂ। ਉਧਰ ਡੋਲ ਨਾ ਦੇਣ ਪਾਣੀ, ਉਧਰ ਨਹੀਂ ਕਰ ਰੱਖ ਪੁੱਤ। ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹਨਾ, ਵਧੀਆ ਸਪੋਰਟ ਕਰੀ ਜਾਂਦੇ ਆਪਣੇ ਚੈਨਲ ਨਾਲ। ਗਾਂ ਨਾ ਇਹਦਾ ਪਾਣੀ ਜੂਠਾ ਪੀਂਦੀ ਨਹੀਂ, ਇਹਨੂੰ ਆਪਾਂ ਹੋਰ ਬਾਲਟੀ ਧਰਾਂਗੇ ਪਰ ਹੋਰ ਲਿਆਉਂਗੀ ਤਾਂ। ਪੀ ਲੈ, ਪਿਓ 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 ਪਿਓ, ਪਾਣੀ ਪੀ ਲੈ ਬਸ। ਲੈ ਮੈਨੂੰ ਚੱਕਣ ਦੇ ਬਾਅਦ ਚ ਚੱਕਰ। ਲੈ ਬੱਚੀ ਦਾ ਜੂਠਾ ਨਹੀਂ ਪੀਂਦੀ ਗਾਂ, ਮੱਝ ਦਾ ਜੂਠਾ ਪੀ ਜਾਂਦੀ ਹੈ। ਇਹ ਦੇਖੋ ਤੁਸੀਂ। ਚਲੋ ਜੀ, ਫੇਰ ਮਿਲਦੇ ਆ। ਪਾਣੀ ਤਾਂ ਬਸ ਪੀ ਲਿਆ। ਲਓ ਜੀ, ਰੋਟੀ ਆਪਣੀ ਬਣੀ ਜਾਂਦੀ ਹੈ, ਰਣਵੀਰ ਡਿਊਟੀ ਜਾ ਵੜਿਆ, ਬਣ ਗਈ ਰੋਟੀ। ਹਾਂ, ਤੇ ਸਾਰੇ ਅਮਨ ਭੈਣ ਭਰਾ ਕਮੈਂਟ ਕਰਦੇ ਆ, ਕਹਿੰਦੇ ਅਮਨ ਨੂੰ ਵੀ ਕਿਹਾ ਕਰੋ ਵੀਡੀਓ 'ਚ ਬੋਲਿਆ ਕਰੇ, ਕਿ ਸੰਗ ਲੱਗਦੀ ਹੈ? ਕਹਿੰਦੀ ਹਾਂ। ਤੇ ਲਓ ਜੀ, ਅਮਨ ਨਹੀਂ ਬੋਲਦੀ, ਕਹਿੰਦੀ ਮੈਨੂੰ ਸੰਗ ਲੱਗਦੀ ਵੀਡੀਓ 'ਚ। ਟਾਈਮ ਦੇਖੋ ਜੀ, ਇੰਨਾ ਹੋ ਗਿਆ, ਰੋਟੀ ਬਣ ਗਈ ਤੇ ਕਿਰਲੀ ਮੈਡਮ ਵੀ ਹੋ ਖੜੀ ਸਾਹਮਣੇ, ਧਾਰ ਰਹਿੰਦੀ ਕੱਢਣ ਵਾਲੀ। ਤੇ ਲਓ ਜੀ, ਅੱਜ ਵਾਲੀ ਬਸ ਇੰਨੀ ਕੁ ਵੀਡੀਓ ਹਨਾ ਬਣ ਗਈ, ਤੇ ਕੰਮ ਧੰਦੇ ਕੁਛ ਨਾ ਕੁਛ ਤੁਹਾਡੇ ਨਾਲ ਆਪਾਂ ਕਰਤੇ ਸ਼ੇਅਰ ਹਨਾ। ਤੇ ਬਾਕੀ ਰੋਟੀ ਆਪਣੀ ਬਣ ਗਈ ਤੇ ਮਨਕੀਰਤ ਨੂੰ ਕਹਿੰਦੇ ਆ ਵੀ ਨਹਾ ਲਾ ਮੁੰਡਿਆ ਤੂੰ, ਤੇ ਨਹਾ ਕੇ ਖਾ ਲਈਏ ਰੋਟੀ। ਤੇ ਇੱਧਰ ਦੇਖੋ ਜੀ, ਇਹਦੀਆਂ ਗੱਡੀਆਂ ਨਹੀਂ ਲੋਟ ਆਉਂਦੀਆਂ। ਸਤਿ ਸ਼੍ਰੀ ਅਕਾਲ ਬੁਲਾ ਪੁੱਤ। ਐਂਡ ਵਾਲੀ ਸਤਿ ਸ੍ਰੀ ਅਕਾਲ। ਜਮਾ ਜਸ਼ਨ ਦੀ ਭਾਸ਼ਾ ਹੀ ਸਿੱਖਦਾ ਜਾਂਦਾ ਨਾ, ਜਿਵੇਂ ਕਿ ਜਸ਼ਨ ਬੋਲਦੀ ਉਵੇਂ ਹੀ ਬੋਲਦਾ ਉਦਾਂ ਹੀ। ਤੇ ਨਾ ਆ ਪੁੱਤ, ਰੋਟੀ ਖਾਵਾਂਗੇ ਫਿਰ ਆਪਾਂ।
ਨਹੀਂ।
ਤੇ ਹਜੇ ਪਾਪਾ ਆਇਆ ਨਹੀਂ ਜੀ, ਤੇ ਪਾਪੇ ਦੇ ਆਉਣ ਤੋਂ ਪਹਿਲਾਂ ਰਣਵੀਰ ਨੇ ਹਰਾ ਕੁਤਰਤਾ, ਮੈਂ ਮੈਸਾਂ ਨੂੰ ਰਲਾਤਾ ਦਵਾ ਦਵ, ਤੇ ਪਸ਼ੂਆਂ ਵਾਲਾ ਕੰਮ ਜਮਾ ਡਨ ਹੈ, ਤੇ ਇਕੱਲਾ ਅਮਨ ਨੇ ਧਾਰ ਕੱਢਣੀ ਹੈ, ਮੱਝ ਗਾਂ ਦੀ ਧਾਰ ਰਹਿ ਗਈ ਕੱਢਣ ਵਾਲੀ। ਤੇ ਰੋਟੀ ਬਣਾਤੀ ਆਪਣੀ, ਤੇ ਬਸ ਕਹਿੰਦੀ ਹੁਣ ਮੈਂ ਕੱਢ ਲੂੰਗੀ ਧਾਰ। ਤੇ ਰਣਵੀਰ ਜਾ ਵੜਿਆ ਡਿਊਟੀ, ਅਸੀਂ ਹੁਣ ਬਸ ਵਿਹਲੇ ਆ ਨਾ, ਰੋਟੀ ਰੂਟੀ ਖਾ ਕੇ ਵਿਹਲੇ ਹੋ ਹੀ ਜਾਵਾਂਗੇ। ਦਸ ਕੁ ਮਿੰਟਾਂ 'ਚ ਕਰਨਾ ਹੁੰਦਾ ਅਸੀਂ ਕੀ ਕਰਨਾ ਹਨਾ। ਬਹੁਤ ਆ ਇੱਥੇ ਅਮਨ। ਲਓ ਜੀ, ਇਹ ਆ ਮੱਛਰਾਂ ਵਾਲਾ ਬੱਲਬ, ਇੱਥੇ ਮੈਸਾਂ ਹੋਣਗੀਆਂ। ਹੋਰ ਕਰਾਂ?
ਬਸ ਬਹੁਤ ਹੈ, ਬਾਹਲਾ ਸੇਕ ਹੋ ਜੂਗਾ ਨਾ।
ਹਾਂ ਹਾਂ, ਤੇ ਆਪਾਂ ਨੇੜੇ ਕਰਤਾ ਬੱਲਬ, ਤੇ ਕਿਉਂਕਿ ਮੱਛਰਾਂ ਤੋਂ ਨਾ ਬੱਲਬ ਹੀ ਲਿਆਂਦਾ, ਧੂਣੀ ਪਾਉਣੋਂ ਹਟ ਗਏ ਅਸੀਂ।
ਉਹ ਸ਼ਹਿਰ ਨਾ ਕਰਕੇ ਅੱਗੇ ਕਰ ਗਿਆ ਇਸ ਵੇਲੇ।
ਅਸੀਂ ਜਾਂਦੇ ਹਾਂ ਜੀ ਤੋਰਾ ਫੇਰਾ ਕਰਨ ਮਾੜਾ ਜਿਹਾ। ਚਲੋ ਜੀ, ਫੇਰ ਮਿਲਦੇ। ਲਓ ਜੀ, ਮੈਂ ਤੇ ਮਨਕੀਰਤ ਜਾਂਦੇ ਹਾਂ ਮਾੜਾ ਜਿਹਾ ਤੋਰਾ ਫੇਰਾ ਕਰਨ, ਕਿਉਂਕਿ ਰੋਟੀ ਦੀ ਹਜੇ ਭੁੱਖ ਨਹੀਂ। ਬਾਕੀ ਪਹਿਲਾਂ ਬਾਪੂ ਖਾਊਗਾ ਰੋਟੀ ਆ ਕੇ ਹਨਾ, ਬਾਪੂ ਨੂੰ ਰੋਟੀ ਫੜਾ ਕੇ ਫੇਰ ਰੋਟੀ ਆਪਾਂ ਖਾਵਾਂਗੇ, ਤੇ ਉਹਨਾਂ ਚਿਰ ਫਰੀ ਅਸੀਂ
ਰੋਟੀ ਖਾ ਕੇ ਫੇਰ ਨਿਕਲਣਾ ਚਾਹੀਦਾ ਬਾਹਰ।
ਆਪਾਂ। ਚਲੋ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਕੁਛ ਨਾ ਕੁਛ ਸ਼ੇਅਰ ਕਰਦੇ ਆ ਨਾ, ਵੀਡੀਓ ਬਣਾਉਣੇ ਆ। ਹੂੰ
ਰੋਟੀ ਖਾ ਕੇ ਬਾਹਰ ਨਿਕਲਣਾ ਚਾਹੀਦਾ, ਰੋਟੀ ਹਾਜ਼ਮ ਹੋ
ਹਾਂ, ਰੋਟੀ ਖਾ ਕੇ ਜਾਣਾ ਚਾਹੀਦਾ ਸੈਰ। ਆਪਾਂ ਕਿਹੜਾ ਸੈਰ ਜਾਂਦੇ ਪੁੱਤ, ਆਪਾਂ ਤਾਂ ਵੈਸੇ ਉੱਥੋਂ ਕੁ ਤਾਂ ਹੀ ਜਾਂਦੇ।
ਹਾਜ਼ਮ ਹੋ ਜਾਂਦੀ ਹੈ, ਤੋਰਾ ਫੇਰਾ ਵੀ ਕਰਦੇ ਹਾਂ ਫਿਰ ਵੀ।
ਤੇ ਤੁਹਾਨੂੰ ਮਨਕੀਰਤ ਦੀਆਂ ਗੱਲਾਂ ਸੁਣਾਉਣੀਆਂ ਮੈਂ, ਇਹ ਵਾਧੂ ਮਾਰਦਾ ਜਸ਼ਨ ਵਾਂਗੂ ਗੱਲਾਂ।
ਠੀਕ ਹੈ, ਹਾਏ
ਮੈਨੂੰ ਤਾਂ ਪਤਾ ਹੀ ਨਹੀਂ ਸੀ ਰੋਟੀ ਖਾ ਕੇ ਜਾਂਦੇ ਹੁੰਦੇ ਮਨਕੀਰਤ।
ਹਾਜ਼ਮ ਕਰ।
ਦੇਖੋ ਜੀ, ਅੱਜ ਮਨਕੀਰਤ ਨੇ ਸੂਟ ਪਾਇਆ ਲਖਵੀਰ ਵਾਲਾ, ਇਹ ਦਵਾਇਆ ਸੀ ਲਖਵੀਰ ਨੇ ਸੂਟ ਉਦੋਂ ਗਿਆ ਛੁੱਟੀਆਂ 'ਚ, ਤੇ ਜਿਹੜਾ ਮੈਂ ਦਵਾਇਆ ਸੀ ਉਹ ਉਹਦੇ ਤਲੋਕੇ ਵਾਲਾ ਸਾਹਿਬ ਪਾਇਆ ਸੀਗਾ, ਤੇ ਲਖਵੀਰ ਵਾਲਾ ਸੂਟ ਹੁਣ ਅੱਜ ਪਾਈ ਫਿਰਦਾ, ਬਹੁਤ ਸੋਹਣਾ ਲੱਗਦਾ। ਕੱਲ ਕਿਸੇ ਦੇ ਘਰੇ ਇਹ ਬੱਚੇ ਦੇ ਘਰੇ ਖੇਡਣ ਗਿਆ ਸੀ ਤੇ ਸਾਨੂੰ ਸਕੇ ਆ ਨਾ ਭਾਪੇ ਨਾਲ ਲਿਹਾਜ਼ ਆ ਉਹਨਾਂ ਦੀ ਬਹੁਤ ਜ਼ਿਆਦਾ ਵਧੀਆ ਆਉਣੀ ਜਾਣੀ ਆ, ਬਹੁਤ ਵਧੀਆ ਇਨਸਾਨ ਹੈ, ਵਰਤਣ ਵਾਲੇ ਆ ਮਤਲਬ ਹਨਾ। ਤੇ ਉਹ ਸਾਡੀ ਤਾਈ ਹਨਾ, ਉਹਨਾਂ ਦੀ ਡੈਥ ਹੋ ਗਈ ਸੀ ਵਿਚਾਰਿਆਂ ਦੀ, ਤੇ ਉਹਨਾਂ ਦੀ ਮਤਲਬ ਨੂੰਹ ਤੇ ਮੁੰਡਾ ਤੇ ਤਾਇਆ ਤੇ ਇੱਕ ਦਾਦਾ ਸਹੁਰਾ ਹੈ, ਬਹੁਤ ਵਧੀਆ ਨੇ ਉਹ ਵਿਚਾਰੇ, ਵਰਤਣ ਵਾਲੇ ਨੇ। ਲਓ ਜੀ, ਮਨਕੀਰਤ ਮੂਹਰੇ ਮੂਹਰੇ ਭੱਜਿਆ ਜਾਂਦਾ। ਇੰਨੀ ਵਧੀਆ ਹਵਾ ਚੱਲੀ ਜਾਂਦੀ ਐ, ਠੰਡੀ ਠੰਡੀ ਹਵਾ ਚੱਲੀ ਜਾਂਦੀ ਬਾਹਰ। ਤਾਂ ਘਰੇ ਸਾਰਾ ਦਿਨ ਏਸੀ 'ਚ ਬੈਠੇ ਰਹਿੰਦੇ ਆ ਹਨਾ, ਫਿਰ ਵੀ ਬੈਠੇ ਤਾਂ ਰਹਿੰਦੇ ਆ ਪਰ ਅੰਦਰ ਸਾਹ ਜਿਹਾ ਬੰਦ ਹੁੰਦਾ। ਜਿਹੜੀ ਬਾਹਰ ਖੇਤਾਂ 'ਚ ਆ ਕੇ ਹਨਾ ਐਡੀ ਕੁ ਸੋਹਣੀ ਹਵਾ ਆਉਂਦੀ, ਠੰਡੀ ਠੰਡੀ ਹਰਿਆਲੀ ਹੁੰਦੀ ਹੈ, ਉਹਦੇ ਵਰਗੀ ਤਾਂ ਰੀਸ ਨਹੀਂ ਹੁੰਦੀ ਹੈ ਨਾ। ਚਲੋ ਏਸੀ 'ਚ ਬੈਠਣਾ ਹੁਣ ਤਾਂ ਸਹੂਲਤਾਂ ਹੋ ਗਈਆਂ ਬਹੁਤ ਜ਼ਿਆਦਾ ਹੈ ਨਾ, ਟਾਈਮ ਟਾਈਮ ਦੀ ਗੱਲ ਹੈ। ਅੱਗੇ ਕਿਹੜੇ ਏਸੀ ਹੁੰਦੇ ਸੀਗੇ, ਤੇ ਅੱਗੇ ਪੇੜ ਪੌਦਿਆਂ ਦੇ ਥੱਲੇ ਬੈਠ ਕੇ ਮੰਜੇ ਡਾਹ ਕੇ ਹਨਾ ਗੱਲਾਂ ਬਾਤਾਂ ਕਰਦਾ ਸਾਰਾ ਪਰਿਵਾਰ। ਚਲੋ ਉਰੇ ਹੋਇਆ ਪੁੱਤ ਕੋਈ ਸਾਧਨ ਆ ਜੇ। ਹੁਣ ਫਿਰ ਐਂ ਜੀ ਟਾਈਮ ਟਾਈਮ ਨਾਲ ਬਦਲਣਾ ਪੈਂਦਾ ਬੰਦੇ ਨੂੰ ਹਨਾ, ਟਾਈਮ ਦੇ ਹਿਸਾਬ ਨਾਲ। ਜੀ ਅਸੀਂ ਇੱਥੇ ਪਹੁੰਚ ਗਏ। ਉਹ ਆਉਂਦਾ ਪਾਪਾ ਆਉਂਦਾ। ਲਓ ਜੀ, ਇੱਥੇ ਆ ਕੇ ਹਨਾ ਇਹ ਸੀਰ ਨੂੰ ਰੋਡ ਜਾਂਦਾ ਆਪਣੇ, ਤੇ ਇੱਥੇ ਆ ਕੋਠੀਆਂ ਘਰ ਵਧੀਆ ਤਿਆਰ ਹੋ ਰਹੇ। ਤੇ ਇਸ ਖਾਲ ਨਾਲ ਇੰਨੀਆਂ ਕੁ ਜ਼ਿਆਦਾ ਯਾਦਾਂ ਜੁੜੀਆਂ ਹੋਊਗੀਆਂ ਹਨਾ ਵੀ ਇੱਥੇ ਨਹਾਉਣਾ ਕਰਨਾ, ਇੱਥੇ ਨਹਾਈ ਜਾਂਦੇ ਛੋਟੇ ਹੁੰਦੇ ਹਨਾ। ਇਹ ਖਾਲ ਅੱਗੇ ਬਹੁਤ ਜ਼ਿਆਦਾ ਸਾਫ਼ ਸਫਾਈ ਸੀ, ਹੁਣ ਤਾਂ ਕਿਉਂਕਿ ਸਾਰੇ ਜਿਹੜੇ ਮਤਲਬ ਸਾਡੇ ਨਾਲ ਦੇ ਹਨਾ ਬੱਚੇ ਸੀ ਸਾਰੇ ਵਿਆਹੇ ਗਏ ਹਨਾ, ਮੁੰਡੇ ਕੁੜੀਆਂ ਸਭ ਵਿਆਹੇ ਗਏ, ਤੇ ਹੁਣ ਤਾਂ ਬਸ।
ਦੋ ਕੰਧਾਂ ਕੱਢ ਰੱਖਿਆ ਉੱਥੇ।
ਹੂੰ ਤੇ ਐਂ ਬੈਠਾ ਤੂੰ, ਉਹ ਹੁੰਦਾ ਪਾਪਾ ਆਪਣਾ।
ਮੈਂ ਸਮਝ ਤੜਕੇ ਵੀ ਇੱਥੇ ਹੁੰਦਾ ਸਕੂਲ ਜਾਣ ਵੇਲੇ।
ਲਓ ਜੀ, ਇਹ ਹੈ ਜੀ ਆਪਣਾ ਖੇਤ, ਤੇ ਬਸ ਹੁਣ ਪਾਪੇ ਦੇ ਨਾਲ ਹੀ ਤੁਰੇ ਜਾਵਾਂਗੇ ਅਸੀਂ ਘਰੇ। ਇੱਥੇ ਇੰਨੀ ਕੁ ਜ਼ਿਆਦਾ ਸਾਫ਼ ਸਫਾਈ ਹੁੰਦੀ ਸੀ, ਬਹੁਤ ਜ਼ਿਆਦਾ, ਇੱਥੇ ਬਹਿ ਕੇ ਕੱਪੜੇ ਧੋਣੇ ਹਨਾ। ਹੁਣ ਤਾਂ ਕਿਉਂਕਿ ਘਰਾਂ 'ਚ ਪ੍ਰਬੰਧ ਵਾਲਾ ਹੋ ਗਿਆ ਨਾ ਪਾਣੀ ਧਾਣੀ ਦਾ, ਤਾਂ ਕਰਕੇ ਹੁਣ ਤਾਂ ਕੋਈ ਖਾਲ ਤੇ ਆਉਂਦਾ ਹੀ ਨਹੀਂ। ਆਇਆ ਕਿੱਥੇ ਚੱਲੇ ਗਏ? ਲਓ ਜੀ, ਹੁਣ ਅਸੀਂ ਪਾਪੇ ਦੇ ਨਾਲ ਤੁਰ ਪਏ। ਲਓ ਜੀ, ਆ ਗਏ ਆਪਾਂ ਘਰੇ, ਪਾਪੇ ਦੇ ਨਾਲ ਹੀ ਤੁਰੇ ਆਏ ਅਸੀਂ।
ਤੋਰੀਆਂ ਲੱਗਦੀਆਂ ਹੁੰਦੀਆਂ ਕੁਛ ਨਾ ਕੁਛ ਨਾਲ ਦੀ ਨਾਲ, ਕੁਛ ਅਸੀਂ ਤੋੜ ਕੇ ਲੈ ਜਾਂਦੇ ਹਾਂ ਨਾ, ਜਿਵੇਂ ਜਿਵੇਂ ਪੱਕਦੀਆਂ ਉਵੇਂ ਉਵੇਂ ਘਰੇ ਲੈ ਜਾਂਦੇ। ਕੱਲ੍ਹ ਇੱਥੇ ਦੋ ਖੜੀਆਂ ਸੀ, ਪਾਪਾ ਲੈ ਗਿਆ ਨਾ। ਲਓ ਜੀ, ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ। ਤੇ ਰੋਟੀ ਆਲੂ ਛੋਲਿਆਂ ਦੀ ਸਬਜ਼ੀ ਹੈ ਤੇ ਨਾਲ ਚੌਲ, ਚਾਵਲ, ਨਮਕੀਨ। ਤੇ ਅਸੀਂ ਤਿੰਨੇ ਰਹਿ ਗਏ ਰੋਟੀ ਖਾਣ ਵਾਲੇ, ਪਾਪੇ ਨੂੰ ਵੀ ਫੜਾਤੀ ਤੇ ਚਾਰ ਸਾਡਾ ਆ ਗਿਆ। ਤੇ ਹੁਣ ਅਸੀਂ ਖਾਂਦੇ ਹਾਂ ਜੀ ਰੋਟੀ ਫਟਾਫਟ। ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ। ਚਲੋ ਜੀ, ਫੇਰ ਮਿਲਦੇ ਹਾਂ ਆਪਾਂ, ਕਿਹੜਾ ਰੋਟੀ ਖਾ ਲਈਏ। ਲਓ ਜੀ, ਰਣਵੀਰ ਨਾਲ ਹੋ ਗਈ ਗੱਲ? ਕੀ ਆਦਾ? ਪਹੁੰਚ ਗਿਆ ਡਿਊਟੀ, ਪਹੁੰਚ ਗਿਆ ਜੀ ਰਣਵੀਰ। ਤੇ ਅਸੀਂ ਰੋਟੀ ਲਈ ਖਾ ਤੇ ਮੰਗੀ ਤੇ ਚੌਲ ਕਦ ਛੱਡ ਤੇ ਖਾ ਲੈਣਾ ਪੁੱਤ।
ਨਹੀਂ, ਮੇਰਾ ਢਿੱਡ ਭਰ ਗਿਆ।
ਲਓ ਜੀ, ਹੋ ਗਏ ਅਸੀਂ ਵਿਹਲੇ।
ਜੇ ਮੈਂ ਕੱਲੇ ਚੌਲ ਖਾਂਦਾ ਫੇਰ ਤਾਂ ਖਾ ਲੈਂਦਾ ਮੈਂ, ਰੋਟੀ ਵੀ ਸੀ ਨਾਲ।
ਚੱਲ ਫਿਰ ਇਕੱਲੇ ਚੌਲ ਖਾ ਲਾ।
ਨਹੀਂ, ਜੇ ਮੈਂ ਕੱਲੇ ਚੌਲ ਖਾਂਦਾ ਪਹਿਲਾਂ।
ਚੱਲ ਨਾ ਆਪਾਂ ਵੀ ਫਤਿਹ ਕਰਤੀ ਜੀ ਰੋਟੀ।
ਪਰ ਮੈਂ ਦੇਖ ਚ।
ਧਰਦਾ ਉੱਤੇ ਆਹ ਕੀ ਮੇਰੇ ਲੜੀ ਜਾਂਦਾ ਇਧਰੋਂ। ਤੇ ਲਓ ਜੀ, ਹੁਣ ਆਪਾਂ ਨਹਾ ਨੂੰ ਕੇ ਚਲਾਉਣੇ ਏਸੀ ਤੇ ਚਲਾ ਕੇ ਹੁਣ ਅਸੀਂ ਵਿਹਲੇ ਆਂ, ਜਮਾ ਪੈਨੇ ਆ,
ਦੇਖੋ।
ਹੋਰ ਗੱਲਾਂ ਮਾਰਾਂਗੇ। ਕੁਛ ਬਲੌਗ ਅਪਲੋਡ ਕਰਦੀ ਕਾਫੀ ਟਾਈਮ ਲੱਗ ਜਾਂਦਾ ਬਲੌਗ ਤੇ। ਕੁਛ ਐ ਹੁੰਦਾ ਜੀ ਹਨਾ ਵੀ ਬਲੌਗ ਅਪਲੋਡ ਕਰਦੇ ਆ ਕਾਫੀ ਟਾਈਮ ਲੱਗ ਜਾਂਦਾ, ਕਿਉਂਕਿ ਫੋਰ ਜੀ ਨੈਟਵਰਕ ਹੈ ਇੱਥੇ, ਫਾਈਵ ਜੀ ਨੈਟਵਰਕ ਬਿਲਕੁਲ ਵੀ ਨਹੀਂ ਆਉਂਦਾ ਹਨਾ, ਤੇ ਤਾਂ ਕਰਕੇ ਫਿਰ ਕਾਫੀ ਟਾਈਮ ਲੱਗਦਾ ਬਲੌਗ ਤੇ। ਚਲੋ ਹੁਣ ਆਪਾਂ ਅਪਲੋਡ ਕਰ ਦਿੰਦੇ ਹਾਂ ਬਲੌਗ ਹੌਲੀ ਹੌਲੀ ਹਨਾ ਤੁਹਾਡੇ ਕੋਲੇ। ਚਲੋ ਅੱਠ, ਸਾਢੇ ਅੱਠ ਨਹੀਂ ਤਾਂ ਨੌ ਵਜੇ ਆ ਜਾਊਗਾ ਬਲੌਗ ਹਨਾ। ਤੇ ਇਸ ਕਮਰੇ 'ਚ ਜਿੱਥੇ ਮੈਂ ਹੁਣ ਮੌਕੇ ਦੀ ਬੈਠੀ ਹਾਂ ਤੇ ਫੋਰ ਜੀ ਨੈਟਵਰਕ ਹੈ, ਠੀਕ ਹੈ। ਜੇ ਫੋਰ ਜੀ ਨੈਟਵਰਕ ਵਰਕ ਦੇ ਮਤਲਬ ਨਾ ਕਿ ਤੂੰ ਮੰਜਾ ਨਾ ਹਿਲਾ, ਤੇ ਜੇ ਫੋਰ ਜੀ ਨੈਟਵਰਕ ਦੇ ਮੰਨ ਕੇ ਚੱਲੋ ਫੋਨ ਦੇਖ ਰਹੀ ਹਾਂ ਜਾਂ ਮੈਂ ਇੰਸਟਾਗ੍ਰਾਮ ਦੇਖ ਰਹੀ ਹਾਂ ਤਾਂ ਨੈਟ ਉਹ ਮਤਲਬ ਸ਼ਾਮ ਤੱਕ ਮੈਸੇਜ ਆ ਜਾਂਦਾ ਵੀ ਸਾਰਾ ਨੈਟ ਖਤਮ ਹੋ ਗਿਆ। ਜੇ ਫਾਈਵ ਜੀ ਚੱਲੀ ਜਾਵੇ ਫਿਰ ਨੌਨ ਸਟਾਪ ਹੈ ਨਾ, ਸਾਰਾ ਦਿਨ ਹੀ ਚੱਲੀ ਜਾਂਦਾ ਤੇ ਬਲੌਗ ਵੀ ਸੌਖਾ ਪੈ ਜਾਂਦਾ। ਉੱਥੇ ਹਾਲ 'ਚ ਬਹਿ ਕੇ ਫੋਨ ਦੇਖਦੇ ਆ, ਫਾਈਵ ਜੀ ਨੈਟਵਰਕ ਹੈ। ਇੱਥੇ ਰੂਮ 'ਚ ਇਸ 'ਚ ਹਨਾ ਬਹਿੰਦੇ ਆ ਤਾਂ ਇੱਥੇ ਫੋਰ ਜੀ ਨੈਟਵਰਕ ਰਹਿੰਦਾ।
ਜੇ ਭੂਆ ਘਰੇ ਵੀ ਉਹ ਜੁਗਾੜ ਹੁੰਦਾ, ਇੱਥੇ ਏਸੀ ਲੱਗਿਆ ਹੁੰਦਾ, ਉੱਧਰ ਕਰ ਲੈਂਦੇ ਇਹਦੇ ਤੇ।
ਹਾਂ ਸਹੀ ਹੈ, ਵਾਹਿਗੁਰੂ ਨੇ ਚਾਹਿਆ ਇੱਕ ਹੋਰ ਲਵਾ ਲਊਗਾ ਉਹਨੂੰ। ਤੇ ਤੰਦਰੁਸਤੀ ਚਾਹੀਦੀ, ਹੋਰ ਕੀ ਚਾਹੀਦਾ ਆਪਾਂ ਨੂੰ।
ਤੇ ਚਲੋ ਜੀ, ਫਿਰ ਅੱਜ ਵਾਲੇ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਪਲੀਜ਼ ਸਮਝਿਓ ਵੀ ਮਨਪ੍ਰੀਤ ਦੀਦੀ ਦਾ ਜ਼ਰੂਰ ਫੋਨ ਆਊਗਾ, ਉਹ ਆਖ ਦਿੰਦੇ ਰਮਨ ਬਲੌਗ ਡੇਲੀ ਅਪਲੋਡ ਕਰਿਆ ਕਰ ਹਨਾ, ਵੀ ਬਲੌਗ ਮਤਲਬ ਲੜੀ ਨਾ ਤੋੜਿਆ ਕਰ ਬਲੌਗ ਦੀ ਹਨਾ, ਵੀ ਜਦੋਂ ਆਪਾਂ ਡੇਲੀ ਅਪਲੋਡ ਕਰਦੇ ਹਾਂ ਤਾਂ ਡੇਲੀ ਦੀ ਡੇਲੀ ਬਲੌਗ ਪਾਇਆ ਕਰ ਆਖ ਦਿੰਦੇ ਆ। ਤੇ ਕੱਲ ਮਜਬੂਰੀ ਹੋ ਗਈ ਜੀ, ਫੋਨ ਆਪਣਾ ਹੋ ਗਿਆ ਸੀ ਖਰਾਬ, ਤੇ ਅੱਜ ਬਾਰਾਂ ਵਜੇ ਸਾਢੇ ਬਾਰਾਂ ਫੋਨ ਫੜ ਕੇ ਲਿਆ ਰਣਵੀਰ ਤੇ ਅਮਨ, ਤੇ ਫੋਨ ਮਤਲਬ ਫੋਨ ਦੀ ਸਕਰੀਨ ਹੋ ਗਈ ਖਰਾਬ ਤੇ ਉਹ ਦੁਬਾਰਾ ਸਕਰੀਨ ਪਵਾਈ ਹੈ। ਤੇ ਮੈਨੂੰ ਐਂ ਸੀਗਾ, ਮੈਂ ਕਿਹਾ ਚੱਲ ਛੇ ਕੁ ਮਹੀਨੇ ਇਹ ਡੰਗ ਲਾ ਦੇ ਹਨਾ, ਆਪਣਾ ਟਾਈਮ ਪਾਸ ਜਿਹਾ ਕਰਾ ਦੇ, ਤੇ ਫਿਰ ਆਪਾਂ ਦੇਖਾਂਗੇ ਵੀ ਕੋਈ ਹੋਰ ਫੋਨ ਲੈਣ ਦੀ ਮੈਂ ਸਕੀਮ ਕਰਦੀ ਸੀਗੀ ਵੀ ਚਲੋ ਹੋਰ ਫੋਨ ਆਪਾਂ ਕਿਸ਼ਤਾਂ ਵਗੈਰਾ ਤੇ ਲੈ ਲਾਂਗੇ ਹਨਾ, ਜਿੱਦਾਂ ਕਿ ਚਲੋ ਹੌਲੀ ਹੌਲੀ ਵਾਹਿਗੁਰੂ ਨੇ ਚਾਹਿਆ ਤਾਂ ਆਪਣੀ ਪੇਮੈਂਟ ਵਗੈਰਾ ਆ ਗਈ ਹਨਾ।
ਜਦੋਂ ਭੂਆ ਤੇਰੀ ਜਦੋਂ ਤੇਰੀ ਭੂਆ ਵੱਧ ਪੇਮੈਂਟ ਆਈ ਉਦੋਂ।
ਤੇ ਤੇ ਹੁਣ ਮਨਕੀਤ ਕਹਿੰਦਾ ਭੂਆ ਜਿੱਦੇ ਤੇਰੀ ਪੇਮੈਂਟ ਆਈ ਮੈਨੂੰ ਇੱਕ ਤਾਂ ਖਿਡੌਣਾ ਲਿਆ ਕੇ ਦੇਈਂ, ਪਤਾ ਨਹੀਂ ਕੀ ਦੋ ਖਿਡੌਣੇ ਲਿਆ ਕੇ ਦੇਈਂ।
ਦੋ ਖਿਡੌਣੇ।
ਲਓ ਜੀ, ਤਿੰਨ ਜਵਾਕਾਂ ਦੀ ਜ਼ਿੰਮੇਵਾਰੀ ਹੈ ਮੇਰੇ ਤੇ, ਤੇ ਹੁਣ ਕਹਿੰਦੇ ਖਿਡੌਣਾ ਲਿਆ ਕੇ ਦੇਈਂ ਭੂਆ, ਮਨਕੀਰਤ ਵੀ ਕਹਿੰਦਾ, ਤੇ ਜਸ਼ਨ ਦੀ ਪ੍ਰੀਤ ਦੀ ਜ਼ਿੰਮੇਵਾਰੀ ਤਾਂ ਹੈਗੀ ਆ ਆਪਣੇ ਤੇ ਹਨਾ। ਤੇ ਬਸ ਜੀ ਫੋਨ ਠੀਕ ਹੋ ਕੇ ਸਾਢੇ ਬਾਰਾਂ ਆਇਆ, ਸਾਢੇ ਬਾਰਾਂ ਆ ਕੇ ਹਨਾ ਫਿਰ ਉਹਨਾਂ ਨੇ ਕਿਹਾ ਵੀ ਦੋ ਘੰਟਾ ਹਨਾ ਮਤਲਬ ਰਬੜ ਵਗੈਰਾ ਇਹਨਾਂ ਤੋਂ ਲਾਉਣੀ ਨਹੀਂ, ਕਿਉਂਕਿ ਰਬੜ ਨਾਲ ਜਮਾ ਐਂ ਕਰ ਰੱਖਿਆ ਸੀਗਾ ਫੋਨ ਨੂੰ, ਮਤਲਬ ਰਬੜਾਂ ਚੜਾ ਰੱਖੀਆਂ ਸੀ, ਕਹਿੰਦੇ ਵੀ ਦੋ ਘੰਟੇ ਲਾਉਣੀਆਂ ਨਹੀਂ। ਫਿਰ ਮੈਂ ਸੋਚਿਆ, ਮੈਂ ਕਿਹਾ ਦੋ ਘੰਟੇ ਦਾ ਕਿਹੜਾ ਜ਼ਰੂਰੀ ਹੈ ਨਾ, ਜਦੋਂ ਕਿ ਦਿਨ ਰਾਤ ਇੱਕ ਫੋਨ ਬਿਨਾਂ ਸਰ ਗਿਆ। ਤਾਂ ਮੈਂ ਕਿਹਾ ਤਿੰਨ ਸਾਢੇ ਤਿੰਨ, ਤਿੰਨ ਪੰਦਰਾਂ ਤੇ ਮੈਂ ਰਬੜਾਂ ਲਾਈਆਂ, ਸਿਮ ਪਾਇਆ, ਫੋਨ ਔਨ ਕਰਿਆ, ਤੇ ਚਲੋ ਜੀ ਮੈਂ ਕਿਹਾ ਚਲੋ ਹੁਣ ਅੱਜ ਤਾਂ ਬਲੌਗ ਆਪਾਂ ਅਪਲੋਡ ਕਰਾਂਗੇ ਬਾਕੀ।
ਪਹਿਲਾਂ ਔਨ ਕੀਤਾ ਸੀ, ਫਿਰ ਸਿਮ ਪਾਏ, ਫਿਰ ਰਬੜਾਂ ਲਾਈਆਂ।
ਹਾਂ ਹਾਂ ਚਲੋ ਜਿਵੇਂ ਕਿ ਮਨਕੀਰਤ ਕਹਿੰਦਾ ਜੀ ਉਵੇਂ ਸਹੀ ਹੈ। ਤੇ ਇੰਨੇ ਖਰਾਬ ਅੱਜ ਕੱਲ੍ਹ ਦੇ ਬੱਚੇ, ਬੋਲਣ ਹੀ ਨਹੀਂ ਦਿੰਦੇ ਹਨਾ, ਹਰੇਕ ਗੱਲ ਟੋਕਦੇ ਆ। ਇਹ ਤਾਂ ਕੁਛ ਜ਼ਿਆਦਾ ਹੀ ਖਰਾਬ ਹੈ ਮਨਕੀਰਤ ਚਹਿਲ ਤਾਂ ਬਹੁਤ ਖਰਾਬ ਹੈ ਇਹ। ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ, ਤੇ ਤੇ ਪਲੀਜ਼ ਸਪੋਰਟ ਕਰੋ ਆਪਣੇ ਚੈਨਲ ਨਾਲ ਹਨਾ, ਤੇ ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਸਾਡਾ ਚੈਨਲ ਹੈ। ਤੇ
ਮੈਂ ਨਹੀਂ।
ਤੇ ਸੋਹਣੇ ਸੋਹਣੇ ਕਮੈਂਟ ਕਰੋ ਜੀ, ਸਪੋਰਟ ਕਰੋ ਹਨਾ ਪਲੀਜ਼, ਆਪਾਂ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਾ ਦਿਓ, ਤੇ ਬਹੁਤ ਨੇੜੇ ਆਪਾਂ ਮੰਜ਼ਿਲ ਦੇ, ਬਸ ਸਪੋਰਟ ਕਰ ਦਿਓ ਹਨਾ ਦੱਬ ਕੇ ਭੈਣ ਨਾਲ। ਤੇ ਸਾਰੇ ਭਰਾਵਾਂ ਨੂੰ ਵੀ ਬੇਨਤੀ ਹੈ ਤੇ ਭੈਣਾਂ ਨੂੰ ਵੀ ਬੇਨਤੀ ਹੈ ਹਨਾ, ਤੇ ਸਾਰਿਆਂ ਨੂੰ ਬੇਨਤੀ ਹੈ ਹਨਾ ਵੀ ਆਪਣੀ ਮੰਜ਼ਿਲ ਤੱਕ ਜਲਦੀ ਤੋਂ ਜਲਦੀ ਪਹੁੰਚਾ ਦਿਓ। ਬਾਕੀ ਪਹੁੰਚਾਂਗੇ ਜੇ ਵਾਹਿਗੁਰੂ ਨੇ ਚਾਹਿਆ ਤਾਂ ਜ਼ਰੂਰ। ਤੇ ਚਲੋ ਜੀ ਅੱਜ ਵਾਲੀ ਵੀਡੀਓ ਤਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ ਸਾਰਿਆਂ ਨੂੰ।